ਅੱਜ ਗੱਲ ਕਰਦੇ ਹਾਂ ਮਾਲੇਰਕੋਟਲਾ ਰਿਆਸਤ ਦੀ। ਜ਼ਿਕਰਯੋਗ ਹੈ ਕਿ ਨਵਾਬੀ ਦੌਰ ਦੇ ਅੰਦਰ ਅਤੇ ਉਸ ਤੋਂ ਬਾਅਦ ਵੀ ਮਾਲੇਰਕੋਟਲਾ ਵਿਖੇ ਜੋ ਕੋਰਟ ਲੱਗਦੀ ਸੀ, ਜਿਹਨੂੰ ਹਾਈ ਕੋਰਟ ਵੀ ਕਿਹਾ ਜਾਂਦਾ ਹੈ, ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਕਿ ਉਹ ਤਸਵੀਰਾਂ ਦਿਖਾਈਆਂ ਜਾਣ ਕੋਰਟ ਦੀਆਂ। ਦਿਖਾਓ। ਹੈ ਜੋ ਬਹੁਤ ਹੀ ਪੁਰਾਣੇ ਸਮੇਂ ਤੋਂ ਲੱਗਦੀ ਸੀ ਨਵਾਬੀ ਦੌਰ ਦੇ ਅੰਦਰ ਔਰ ਉਸ ਤੋਂ ਬਾਅਦ ਵੀ ਲੱਗਦੀ ਰਹੀ। ਕਿਉਂ ਸਾਨੂੰ ਇਸ ਦਾ ਜ਼ਿਕਰ ਕਰਨਾ ਪਿਆ? ਕਿਉਂਕਿ ਸਾਡੇ 100 ਜਾਂ 150 ਕਦਮ ਦੂਰ ਦੇ ਨਾਲ ਹੀ ਇੱਕ ਕੋਰਟ ਕੰਪਲੈਕਸ ਬਣਿਆ ਹੋਇਆ ਮਾਲੇਰਕੋਟਲਾ ਵਿਖੇ, ਜਿੱਥੇ ਜੱਜ ਸਾਹਿਬਾਨ ਬੈਠਦੇ ਹਨ। ਉੱਥੇ ਹੀ ਅੱਜ ਇੱਕ ਮਾਲੇਰਕੋਟਲਾ ਰਿਆਸਤ ਨੂੰ ਇੱਕ ਸੁਨਹਿਰੀ ਪਲ ਦਾ ਜੋ ਮਾਣ ਹਾਸਲ ਹੋਇਆ ਕਿ ਇੱਥੇ ਐਡੀਸ਼ਨਲ ਸੈਸ਼ਨ ਜੱਜ ਦੀ ਸਥਾਪਨਾ ਹੋਈ ਹੈ ਔਰ ਜੱਜ ਸਾਹਿਬ ਨੇ ਆਪਣਾ ਅਹੁਦਾ ਸੰਭਾਲਿਆ ਹੈ। ਪਰਮਿੰਦਰ ਸਿੰਘ ਗਰੇਵਾਲ ਜੀ ਇੱਥੇ ਬੈਠਿਆ ਕਰਨਗੇ, ਜੋ ਕਿ ਮਾਲੇਰਕੋਟਲਾ ਲਈ ਔਰ ਸਮੂਹ ਇਲਾਕੇ ਲਈ ਬਹੁਤ ਹੀ ਖੁਸ਼ੀ ਭਰੀ ਖਬਰ ਹੈ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ। ਇਹ ਹਨ ਜ਼ਿਲ੍ਹਾ ਬਾਰ ਐਸੋਸੀਏਸ਼ਨ ਮਾਲੇਰਕੋਟਲਾ ਦੇ ਪ੍ਰੈਜ਼ੀਡੈਂਟ ਜਨਾਬ ਮਨਦੀਪ ਸਿੰਘ ਚਹਿਲ ਸਾਹਿਬ। ਜੀ ਚਹਿਲ ਸਾਹਿਬ, ਅੱਜ ਕੀ ਪ੍ਰੋਗਰਾਮ ਸੀ ਕੋਰਟ ਕੰਪਲੈਕਸ ਦੇ ਵਿੱਚ, ਬਾਰ ਰੂਮ ਦੇ ਵਿੱਚ?
ਅੱਜ ਸਾਡੀ ਚਿਰੋਕਣੀ ਜਿਹੜੀ ਮੰਗ ਚੱਲ ਰਹੀ ਸੀਗੀ, ਉਹ ਜ਼ਿਲ੍ਹਾ ਮਲੇਰਕੋਟਲਾ ਬਣੇ ਨੂੰ ਕਾਫੀ ਸਮਾਂ ਹੋ ਗਿਆ ਸੀ ਤੇ ਇੱਥੇ ਮਤਲਬ ਸੈਸ਼ਨ ਦੀਆਂ ਅਦਾਲਤਾਂ ਦੀ ਸਥਾਪਨਾ ਨਹੀਂ ਸੀ ਹੋ ਰਹੀ ਤੇ ਉਹਦੇ ਬਾਬਤ ਅਸੀਂ ਕਾਫੀ ਲੰਬੇ ਸਮੇਂ ਤੋਂ ਸਾਡੀ ਜਿਹੜੀ ਬਾਰ ਹੈਗੀ ਸੰਘਰਸ਼ ਕਰ ਰਹੀ ਸੀ। ਸੋ ਅੱਜ ਸਾਡੀ ਜਿੰਨਾ ਵੀ ਸੰਘਰਸ਼ ਹੈ ਉਹਨੂੰ ਫਲ ਮਿਲਿਆ ਤੇ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਦਾ ਐਲਾਨ ਤਾਂ ਪਹਿਲਾਂ ਹੀ ਪੰਜਾਬ ਸਰਕਾਰ ਨੇ ਕਰਤਾ ਸੀ ਤੇ ਅੱਜ ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਦੀ ਜਿਹੜੀ ਕੋਰਟ ਹੈਗੀ, ਉਹ ਮਲੇਰਕੋਟਲਾ ਅਦਾਲਤਾਂ ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਸਰਦਾਰ ਪਰਮਿੰਦਰ ਸਿੰਘ ਗਰੇਵਾਲ ਪਹਿਲੇ ਮਲੇਰਕੋਟਲਾ ਦੇ ਐਡੀਸ਼ਨਲ ਐਂਡ ਡਿਸਟ੍ਰਿਕਟ ਸੈਸ਼ਨ ਜੱਜ ਅੱਜ ਨਿਯੁਕਤ ਹੋ ਕੇ ਅੱਜ ਉਹਨਾਂ ਨੇ ਆਪਣੀ ਕੋਰਟ ਦੀ ਸ਼ੁਰੂਆਤ ਕੀਤੀ।
ਤੇ ਕਿੰਨਾ ਕੁ ਫਾਇਦਾ ਹੋਏਗਾ ਇਸ ਦੇ ਨਾਲ?
ਫਾਇਦਾ ਤਾਂ ਦੇਖੋ, ਸਾਰਾ ਜਸਟਿਸ ਐਟ ਡੋਰ ਸਟੈਪ, ਇਹ ਮਤਲਬ ਤੁਹਾਡੇ ਇਨਸਾਫ ਤੁਹਾਡੇ ਦੁਆਰ ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਹਾਂ, ਇਹ ਪਹਿਲਾਂ ਤੋਂ ਹੀ ਕੈਂਪੇਨ ਰਹੀ ਹੈ। ਸੁਪਰੀਮ ਕੋਰਟ ਵੀ ਇਸੇ ਗੱਲ ਤੇ ਜ਼ੋਰ ਦਿੰਦੀ ਹੈ, ਸਟੇਟਾਂ ਵੀ ਕਹਿੰਦੀਆਂ ਨੇਗੀਆਂ, ਗਵਰਨਮੈਂਟਾਂ ਵੀ, ਕਿ ਜੀ ਹਰ ਬੰਦੇ ਨੂੰ ਇਨਸਾਫ ਹੈ ਜਿਹੜਾ ਉਹਦੇ ਦਰਾਂ ਤੇ ਮਿਲੇ, ਉਹਨੂੰ ਇਹਦੇ ਖਾਤਰ ਦੂਰ ਨਾ ਜਾਣਾ ਪਵੇ। ਅਸੀਂ ਬੜੇ ਲੰਮੇ ਸਮੇਂ ਤੋਂ, ਹੁਣ ਜਿਵੇਂ ਸਾਡਾ ਮੁਸਲਿਮ ਬਹੁ ਗਿਣਤੀ ਦਾ ਸ਼ਹਿਰ ਹੈ ਤੇ ਲੇਡੀਜ਼ ਨੇ ਸਾਡੀਆਂ, ਮਤਲਬ ਪਰਦਾ ਕਰਦੀਆਂ ਨੇ। ਪਹਿਲਾਂ ਤੋਂ ਸਾਡੀ ਇਹੀ ਡਿਮਾਂਡ ਸੀ ਕਿ ਉਰੇ ਸਾਨੂੰ ਆਪਣਾ ਐਡੀਸ਼ਨਲ ਸੈਸ਼ਨ ਜੱਜ ਜਾਂ ਸੈਸ਼ਨ ਜੱਜ ਦੀ ਕੋਰਟ ਚਾਹੀਦੀ ਹੈ ਤੇ ਸਾਨੂੰ ਦੂਰ ਜਾਣਾ ਪੈਂਦਾ ਸੀ ਅਪੀਲਾਂ ਲਈ। ਇਹ ਸਾਰਾ ਜਿਹੜਾ ਮਤਲਬ ਉਹ ਹੋਇਆ, ਇਹ ਆਵਾਮ ਸਾਰੀ ਮਲੇਰਕੋਟਲੇ ਦੀ ਹੈ, ਇਹ ਉਹਨਾਂ ਨੂੰ ਸਾਰਿਆਂ ਨੂੰ ਫਾਇਦਾ ਹੋਊ।
ਅੱਛਾ ਸਰ, ਜਿਹੜੇ ਸੰਗਰੂਰ ਸੈਸ਼ਨ ਕੋਰਟ 'ਚ ਆਪਣੇ ਕੇਸ ਜਾਂਦੇ ਸੀ, ਉਹ ਕਿੰਨਾ ਕੁ ਅਨੁਪਾਤ ਆ ਉਹਦਾ?
ਅਨੁਪਾਤ ਨਹੀਂ, ਉਹ ਦੇਖੋ ਤਾਂ ਫਾਈਲਾਂ ਆਉਣਗੀਆਂ ਉੱਥੋਂ, ਜੋ ਮਤਲਬ ਸਾਡੇ ਕੋਲ ਅੱਜ ਦੀ ਇਨਫੋਰਮੇਸ਼ਨ ਹੈ ਤਕਰੀਬਨ ਉਹ ਮਤਲਬ ਅਪਰੋਕਸੀਮੇਟਲੀ 3000 ਦੇ ਕਰੀਬ ਕੇਸ ਉਹ ਉੱਥੋਂ ਫਾਈਲਾਂ ਵਾਪਸ ਆਉਣਗੀਆਂ ਇੱਥੇ। ਇਹ ਇਹੀ ਕੋਰਟਾਂ ਇੱਥੇ ਹੈਂਡਲ ਕਰਨਗੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਇੱਕ ਪੋਸਟ ਐਡੀਸ਼ਨਲ ਸੈਸ਼ਨ ਜੱਜ ਦੀ ਇਹ ਹੋਰ ਦੇਣ, ਜਿੰਨਾ ਚਿਰ ਤੱਕ ਸਾਡੇ ਸੈਸ਼ਨ ਜਿਹੜੀ ਕੋਰਟ ਹੈ ਉਹਦੀ ਨਵੀਂ ਬਿਲਡਿੰਗ ਨਹੀਂ ਬਣਦੀ।
ਅੱਛਾ, ਬਿਲਡਿੰਗ ਦਾ ਕੋਈ ਕਦੋਂ ਤੱਕ ਹੋ ਜਾਊ ਪੱਕਾ?
ਬਿਲਡਿੰਗ ਦਾ ਦੇਖੋ ਪ੍ਰੋਸੈਸ ਥੋੜਾ ਲੰਬਾ ਹੈਗਾ, ਕਿਉਂਕਿ ਸਾਡੇ ਕੋਲੇ ਮਲੇਰਕੋਟਲੇ ਪਤਾ ਹੀ ਹੈ ਤੁਹਾਨੂੰ ਕਿ ਜਗ੍ਹਾ ਦੀ ਬਹੁਤ ਘਾਟ ਹੈਗੀ। ਈਵਨ ਸਰਕਾਰੀ ਜਿਹੜਾ ਆਪਣਾ ਡੀਸੀ ਦਫ਼ਤਰ ਹੈਗਾ, ਹਜੇ ਉਹਦੇ ਖਾਤਰ ਵੀ ਪੂਰੀ ਜਗ੍ਹਾ ਕਿਤੇ ਮੁਹੱਈਆ ਨਹੀਂ ਹੋ ਸਕੀ। ਹੁਣ ਇਹ ਜਿਹੜੀ ਸਾਡੀ ਕਚਹਿਰੀ ਹੈ, ਇਹਦੇ ਆਲੇ ਦੁਆਲੇ ਸਾਰੇ ਡਿਫੈਂਸ ਦੀ ਜਗ੍ਹਾ ਹੈ, ਮਿਲਟਰੀ ਦੀ, ਤੇ ਪ੍ਰਪੋਜ਼ਲ ਗਵਰਨਮੈਂਟ ਦੀ ਇਹੀ ਹੈਗੀ ਕਿ ਇਹਦੇ ਵਿੱਚੋਂ ਕੁਝ ਜਗ੍ਹਾ ਉਹਨਾਂ ਤੋਂ ਖਰੀਦ ਕਰਕੇ ਇਹਦੇ ਵਿੱਚ ਨਵਾਂ ਕੰਪਲੈਕਸ ਤਾਮੀਰ ਕੀਤਾ ਜਾਵੇ।
ਤੇ ਕਿੰਨੀ ਕੁ ਖੁਸ਼ੀ ਅੱਜ?
ਖੁਸ਼ੀ ਦਾ ਤਾਂ ਦੇਖੋ ਹੁਣ ਜਦੋਂ ਲੰਬਾ ਸੰਘਰਸ਼ ਲੜਿਆ ਹੋਵੇ, ਖੁਸ਼ੀ ਤਾਂ ਹੁੰਦੀ ਹੈ।
ਨਾਅਰੇਬਾਜ਼ੀ ਵੀ ਕੀਤੀ।
ਹਾਂ, ਤੇ ਬਾਕੀ ਕਿਉਂ ਕੁਝ ਤੁਸੀਂ ਦੇਖੋ, ਤੁਸੀਂ ਸਾਡੇ ਇਸ ਸਾਰੇ ਸੰਘਰਸ਼ ਦੇ ਤਕਰੀਬਨ ਸਾਥੀ ਰਹੇ ਹੋ।
ਜੀ ਜੀ।
ਸਾਰੇ ਪੱਤਰਕਾਰ ਭਰਾ ਸਾਰੇ ਤੁਸੀਂ ਹੋ ਗਏ ਜਾਂ ਹੋਰ ਜਿੰਨੇ ਵੀ ਵੀਰ ਨੇ, ਅਸੀਂ ਪ੍ਰੈਸ ਦਾ ਮਤਲਬ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਕਿ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਸਾਨੂੰ ਵੱਡੀ ਮਤਲਬ ਖਬਰਾਂ ਸਾਡੀਆਂ ਲਾਈਆਂ ਹਰ ਪੱਧਰ ਦੇ ਉੱਤੇ, ਮਤਲਬ ਹਰੇਕ ਅਖਬਾਰ ਦੇ ਵਿੱਚ ਵੱਡੇ ਲੈਵਲ ਤੇ ਤੁਸੀਂ ਸਾਡਾ ਮੁੱਦਾ ਉਠਾਇਆ ਔਰ ਉਹ ਮਤਲਬ ਇਹ ਤੁਹਾਡੀ ਵੀ ਜਿੱਤ ਹੈ ਇੱਕ ਤਰ੍ਹਾਂ ਨਾਲ, ਸਾਡੀ ਤਾਂ ਜੋ ਹੈ ਸੋ ਹੈ, ਔਰ ਪੂਰੇ ਇਲਾਕੇ ਦੀ ਜਿੱਤ ਹੈ।
ਇਹ ਹਨ ਜਸਪ੍ਰੀਤ ਸਿੰਘ ਐਡਵੋਕੇਟ ਜੀ। ਜਸਪ੍ਰੀਤ ਜੀ, ਇੱਕ ਪੁਰਾਣੀ ਕੋਰਟ ਲੱਗਦੀ ਹੁੰਦੀ ਸੀ ਤੁਹਾਡੇ ਸਾਹਮਣੇ ਨਵਾਬ ਸਾਹਿਬ ਦੀ ਕਚਹਿਰੀ, ਔਰ ਜਿਹੜੀ ਨਵੀਂ ਕਚਹਿਰੀ ਉਹ ਵੀ ਇੱਥੇ ਹੀ ਮੌਜੂਦ ਆ। ਇੱਕ ਅੱਜ ਇਤਿਹਾਸ ਲਿਖਿਆ ਗਿਆ, ਇਤਿਹਾਸ ਦੇ ਪੰਨਿਆਂ 'ਚ ਸੁਨਹਿਰੀ ਦੇ ਨਾਲ, ਗੋਲਡਨ, ਕਿ ਜੋ ਕੋਰਟ ਆ ਸੈਸ਼ਨ ਜਾਂ ਐਡੀਸ਼ਨਲ ਕੋਰਟ ਆ, ਉਹ ਇੱਥੇ ਸਥਾਪਿਤ ਹੋਈ ਆ, ਤੇ ਕਿੰਨਾ ਕੁ ਫਖਰ ਮਾਣ ਮਹਿਸੂਸ ਕਰਦੇ ਹੋ ਤੁਸੀਂ?
ਸਾਡੇ ਸਾਰੇ ਇਲਾਕੇ ਲਈ ਇਹ ਬਹੁਤ ਵੱਡੇ ਮਾਣ ਦੀ ਗੱਲ ਹੈ। ਸਾਡੇ ਲਈ ਅੱਜ ਦਾ ਦਿਨ ਜਿਹੜਾ ਕਿਸੇ ਤਿਉਹਾਰ ਤੋਂ ਘੱਟ ਨਹੀਂ ਹੈ। ਮੈਂ ਨਹੀਂ ਕਹਿ ਸਕਦਾ ਕਿ ਸਾਡੇ ਲਈ ਅੱਜ ਦੀਵਾਲੀ ਜਾਂ ਈਦ ਵਰਗਾ ਮਾਹੌਲ ਬਣਿਆ ਹੋਇਆ। ਇਹ ਸਾਰੀ ਬਾਰ ਲਈ ਸਾਡੀ ਬਹੁਤ ਖੁਸ਼ੀਆਂ ਭਰਿਆ ਦਿਨ ਹੈ। ਸਾਡੇ ਪ੍ਰਧਾਨ ਸਾਹਿਬ ਮਨਦੀਪ ਸਿੰਘ ਚਹਿਲ, ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਮੈਂ ਪਰਸਨਲੀ ਇਹਨਾਂ ਨੂੰ ਦੇਖਿਆ ਕਿ ਕਿੰਨਾ ਇਹਨਾਂ ਨੇ ਇਸ ਚੀਜ਼ ਲਈ ਸੰਘਰਸ਼ ਕੀਤਾ। ਅਸੀਂ ਸੁਣਦੇ ਆਉਂਦੇ ਸੀਗੇ ਸਾਡੇ ਜਿਹੜੇ ਪੁਰਾਣੇ ਸੀਨੀਅਰ ਬਾਰ ਮੈਂਬਰਸ ਨੇ ਕਿ ਅਸੀਂ ਬਹੁਤ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ ਇੱਥੇ ਸੈਸ਼ਨ ਡਿਵੀਜ਼ਨ ਬਣਾਉਣ ਵਾਸਤੇ, ਮਲੇਰਕੋਟਲੇ ਨੂੰ ਜ਼ਿਲ੍ਹਾ ਬਣਾਉਣ ਵਾਸਤੇ, ਲੇਕਿਨ ਉਹ ਪੂਰ ਜਾ ਕੇ ਹੁਣ ਪਿਆ।
ਬਾਕੀ ਉਹਨਾਂ ਦੀ ਮਿਹਨਤ ਸਦਕਾ ਤੇ ਹੁਣ ਵਾਲੇ ਸਾਡੇ ਜਿਹੜੇ ਪ੍ਰਧਾਨ ਮਨਦੀਪ ਸਿੰਘ ਚਹਿਲ, ਇਹਨਾਂ ਦੀ ਮਿਹਨਤ ਸਦਕਾ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਸਾਡੇ ਇੱਥੇ ਇਸ ਚੀਜ਼ ਨੂੰ ਸੈਸ਼ਨ ਡਿਵੀਜ਼ਨ ਬਣਾਇਆ ਤੇ ਸਾਡੇ ਲਈ ਬਹੁਤ ਹੀ ਵੱਡਾ ਦਿਨ ਹੈ।
ਇੱਕ ਸਰ, ਇਹਦੇ ਨਾਲ ਜਿਵੇਂ ਪੁਲਿਸ ਕੈਦੀਆਂ ਨੂੰ, ਹਵਾਲਾਤੀਆਂ ਨੂੰ ਲੈ ਕੇ ਜਾਂਦੀ ਸੰਗਰੂਰ, ਉਹਨਾਂ ਨੂੰ ਵੀ ਸਮੇਂ ਦੀ ਬੱਚਤ ਹੋਏਗੀ।
ਬਿਲਕੁਲ, ਸਾਰੀ ਜਿੰਨੀ ਵੀ ਮਤਲਬ ਕਿ ਪੁਲਿਸ ਫੋਰਸ ਦੇਖੋ ਤੁਸੀਂ ਜਾਂਦੀ ਆ, ਸਾਰਾ ਅਮਲਾ ਲੈ ਕੇ ਆਪਣਾ ਸੰਗਰੂਰ ਜਾਣਾ ਪੈਂਦਾ, ਕਿੰਨੇ ਤੇਲ ਦੀ ਬਚਤ ਹੁੰਦੀ ਆ, ਕਿੰਨੇ ਸਾਡੇ ਜਿਹੜੇ ਇੱਥੇ ਪੁਲਿਸ ਪਰਸੋਨਲ ਨੇ ਉਹ ਜਾਂਦੇ ਨੇ, ਉਹਨਾਂ ਦਾ ਸਾਰਾ ਜਿਹੜਾ ਟਾਈਮ ਹੈ, ਉਹਨਾਂ ਕੋਲ ਵੈਸੇ ਹੀ ਬਹੁਤ ਟਾਈਮ ਦੀ ਘਾਟ ਹੁੰਦੀ ਹੈ, ਉਹ ਇੱਥੇ ਉਹ ਸਾਰਾ ਉਹਨਾਂ ਦਾ ਸਮਾਂ ਬਚੂਗਾ ਤੇ ਲੋਕਾਂ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ। ਠੀਕ ਹੈ, ਤੁਹਾਡੇ ਜਿਵੇਂ ਪਹਿਲਾਂ ਉਹਨਾਂ ਨੇ ਦੱਸਿਆ ਕਿ ਜਸਟਿਸ ਐਟ ਡੋਰ ਸਟੈਪ, ਨਹੀਂ ਮਤਲਬ ਘਰ ਦੇ ਵਿੱਚ ਤੁਹਾਡੇ ਕੋਲ ਜਸਟਿਸ ਪਹੁੰਚ ਗਿਆ, ਤੁਹਾਨੂੰ ਬਹੁਤ ਜ਼ਿਆਦਾ ਐਫਰਟ ਕਰਨ ਦੀ ਲੋੜ ਨਹੀਂ ਹੈ। ਬਹੁਤ ਸਰਕਾਰੀ ਜਿਹੜੀ ਸਾਰੀ ਮਸ਼ੀਨਰੀ ਹੈ ਉਹਦੀ ਬਚਤ ਹੋਊਗੀ, ਤੇਲ ਦੀ ਬਚਤ ਹੋਊਗੀ, ਠੀਕ ਹੈ, ਤੇ ਇਸ ਚੀਜ਼ ਦਾ ਸਾਰੇ ਆਵਾਮ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ।
ਸਭ ਤੋਂ ਵੱਡਾ ਫਾਇਦਾ ਤੇ ਵਕੀਲ ਭਾਈਚਾਰੇ ਨੂੰ ਵੀ ਹੋਏਗਾ।
ਵਕੀਲ ਭਾਈਚਾਰੇ ਨੂੰ ਜਿੰਨਾ ਫਾਇਦਾ ਮੈਂ ਕਹਿ ਸਕਦਾ ਕਿ ਉਸ ਤੋਂ ਵੱਧ ਫਾਇਦਾ ਆਮ ਆਵਾਮ ਨੂੰ ਹੈ, ਉਸ ਤੋਂ ਵੱਧ ਫਾਇਦਾ ਲੋਕਾਂ ਨੂੰ ਹੈ।
ਕਿਉਂਕਿ ਸੰਗਰੂਰ
ਕਿਉਂਕਿ ਲੋਕਾਂ ਨੂੰ ਸਾਰਾ ਸਾਰਾ ਦਿਨ ਲੱਗ ਜਾਂਦਾ ਸੀ ਪਹਿਲਾਂ, ਬੱਸਾਂ 'ਚ ਸਫ਼ਰ ਕਰਕੇ ਜਾਂਦੇ ਨੇ, ਕਿਰਾਇਆ ਵੀ ਲਗਾਉਂਦੇ ਨੇ, ਉੱਥੇ ਜਾ ਕੇ ਬੈਠਦੇ ਨੇ, ਉਹਨਾਂ ਦਾ ਸਾਰਾ ਦਿਨ ਲੱਗਦਾ। ਇੱਥੇ ਉਹਨਾਂ ਦਾ ਸਮਾਂ ਵੀ ਬਚੂਗਾ ਤੇ ਪੈਸੇ ਦੀ ਬਚਤ ਵੀ।
ਇਹ ਹਨ ਐਡਵੋਕੇਟ ਸ਼ਮਸ਼ਾਦ ਅਲੀ ਜੀ, ਸਾਬਕਾ ਪ੍ਰਧਾਨ ਬਾਰ ਐਸੋਸੀਏਸ਼ਨ ਮਲੇਰਕੋਟਲਾ ਜੀ। ਸ਼ਮਸ਼ਾਦ ਸਾਹਿਬ, ਅੱਜ ਕਿੰਨੀ ਕੁ ਖੁਸ਼ੀ ਦਾ ਮੌਕਾ ਜੋ?
ਅੱਜ ਸਾਰੇ ਹਲਕੇ ਵਾਸਤੇ, ਮਲੇਰਕੋਟਲੇ ਵਾਸਤੇ, ਜ਼ਿਲ੍ਹਾ ਮਲੇਰਕੋਟਲੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਆ, ਜੋ ਸੈਸ਼ਨ ਡਿਵੀਜ਼ਨ ਦਾ ਪਹਿਲੀ ਆਗਾਜ਼ ਸ਼ੁਰੂ ਹੋ ਗਈ। ਐਡੀਸ਼ਨਲ ਸੈਸ਼ਨ ਜੱਜ ਸਾਹਿਬ ਪਰਮਿੰਦਰ ਸਿੰਘ ਗਰੇਵਾਲ ਜੀ ਬੈਠ ਚੁੱਕੇ ਨੇ ਅੱਜ। ਇੱਕ ਬਾਰ ਐਸੋਸੀਏਸ਼ਨ ਦੇ ਲੰਬੇ ਸੰਘਰਸ਼ ਦੇ ਤੋਂ ਬਾਅਦ ਸਾਡੇ ਪ੍ਰਧਾਨ ਜੀ ਮਨਦੀਪ ਚਹਿਲ ਜੀ ਤੇ ਪੂਰੀ ਐਗਜ਼ੈਕਟਿਵ ਨੇ ਪੂਰੀ ਮਿਹਨਤ ਕੀਤੀ ਆ ਤੇ ਸੰਘਰਸ਼ ਲੜਿਆ, ਉਸ ਤੋਂ ਬਾਅਦ ਸਾਨੂੰ ਇਹ ਫਲ ਮਿਲਿਆ ਹੈ। ਤੇ ਇਹ ਫਲ ਦਾ ਜਿਹੜਾ ਮਜ਼ਾ ਸਾਰਾ ਹਲਕਾ ਲਊਗਾ, ਸਾਰੇ ਲੋਕ ਲੈਣਗੇ, ਕਿਉਂਕਿ ਲੋਕਾਂ ਨੂੰ ਸੈਸ਼ਨ ਡਿਵੀਜ਼ਨ ਸੰਗਰੂਰ ਜਾਣਾ ਪੈਂਦਾ ਸੀਗਾ ਆਪਣੇ ਕੰਮ ਕਾਰ ਛੱਡ ਕੇ, ਤੇ ਉਹਦੇ ਵਿੱਚ ਸਮੇਂ ਦੀ ਵੀ ਬਰਬਾਦੀ ਹੁੰਦੀ ਸੀਗੀ ਤੇ ਪੈਸੇ ਦੀ ਵੀ ਬਰਬਾਦੀ ਹੁੰਦੀ ਸੀਗੀ। ਹੁਣ ਲੋਕਾਂ ਨੂੰ ਜਸਟਿਸ ਐਟ ਡੋਰ ਸਟੈਪ ਮਿਲੂਗਾ ਤੇ ਬਹੁਤ ਲੋਕ ਖੁਸ਼ੀ ਮਹਿਸੂਸ ਕਰ ਰਹੇ ਨੇ।
ਜੀ ਹਾਂ, ਇਹ ਹਨ ਸੀਨੀਅਰ ਐਡਵੋਕੇਟ ਜਨਾਬ ਟਿਵਾਣਾ ਸਾਹਿਬ। ਅੱਜ ਕਿੰਨੀ ਕੁ ਖੁਸ਼ੀ ਹੋਈ ਆ ਕਿ ਐਡੀਸ਼ਨਲ ਸੈਸ਼ਨ ਜੱਜ ਮਲੇਰਕੋਟਲਾ ਕੋਰਟ ਨੂੰ ਮਿਲਿਆ?
ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਮਲੇਰਕੋਟਲਾ ਬਾਰ ਦੇ ਲਈ ਇਹ ਇੱਕ ਇਤਿਹਾਸਕ ਦਿਨ ਹੈ। ਮਲੇਰਕੋਟਲਾ ਸ਼ਹਿਰ ਇਤਿਹਾਸਕ ਸ਼ਹਿਰ ਆ, ਉਹਦੇ ਵਿੱਚ ਅੱਜ ਦਾ ਦਿਨ ਬਾਰ ਐਸੋਸੀਏਸ਼ਨ ਦੇ ਮਲੇਰਕੋਟਲੇ ਦੇ ਲਈ ਅੱਜ ਦਾ ਦਿਨ ਸਪੈਸ਼ਲ ਦਿਨ ਹੈਗਾ, ਹਿਸਟਰੀ ਦੇ ਵਿੱਚ ਲਿਖਿਆ ਜਾਊ, ਜਿਹਦੇ ਵਿੱਚ ਏਡੀਜੇ ਦੀ ਕੋਰਟ ਅੱਜ ਚਾਲੂ ਹੋ ਗਈ। ਸੈਸ਼ਨ ਕੋਰਟ ਆ ਜਿਹੜੀ, ਉਹ ਜਲਦੀ ਬਣ ਕੇ ਆ ਜਾਵੇਗੀ। ਏਡੀਜੇ ਦੀ ਕੋਰਟ ਦੀ ਜਿਹੜੀ ਸਾਡੀ ਮੰਗ ਆ, ਬਹੁਤ ਚਿਰਾਂ ਤੋਂ ਲੰਬੀ ਮੰਗ ਸੀਗੀ, ਸੈਸ਼ਨ ਕੋਰਟ ਦੀ ਮੰਗ ਸੀ। ਸਾਡੀ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਮਨਦੀਪ ਸਿੰਘ ਚਹਿਲ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਇਹ ਜਿਹੜਾ ਅੱਜ ਦਾ ਦਿਨ ਆ, ਇਹ ਦਿਨ ਦੀ ਇਹਦੀ ਪ੍ਰਾਪਤੀ ਕੀਤੀ ਆ। ਅਸੀਂ ਬਾਰ ਐਸੋਸੀਏਸ਼ਨ ਵੱਲੋਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਕਿ ਇਸੇ ਤਰ੍ਹਾਂ ਹੀ ਸੋਸ਼ਲ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿਣ।